ਇੱਕ ਵਾਰੀ ਮੁੜ ਤੋਂ ਸੀਐਮ ਸਾਹਿਬ ਚਰਚਾ 'ਚ ਨੇ ਤੇ ਲਗਾਤਾਰ ਲੋਕ ਸ਼ਾਬਾਸ਼ੀਆਂ ਦੇ ਰਹੇ ਨੇ। ਸ਼ਾਬਾਸ਼ੀਆਂ ਹੀ ਨਹੀਂ, ਧੰਨਵਾਦ ਵੀ ਕਰ ਰਹੇ ਨੇ, ਕਿਉਂਕਿ ਇੱਕ ਬਜ਼ੁਰਗ ਮਹਿਲਾ ਨੂੰ ਜਦੋਂ ਏਅਰਲਿਫਟ ਕਰਕੇ ਹਸਪੀਟਲ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਲੋਕ ਤਾਰੀਫਾਂ ਦੇ ਪੁਲ ਹਿਮਾਚਲ ਪ੍ਰਦੇਸ਼ ਦੇ ਸੀਐਮ ਸੁਖਵਿੰਦਰ ਸਿੰਘ ਸੁੱਖੂ ਦੇ ਤਾਰੀਫ ਨੂੰ ਲੈ ਕੇ ਕਹਿ ਰਹੇ ਨੇ। ਦੂਜੇ ਪਾਸੇ ਦੱਸ ਦਈਏ ਕਿ ਜਿਹੜੀ ਮਹਿਲਾ 69 ਸਾਲ ਦੀ ਆ, ਉਹਨੇ ਕਈ ਦਿਨਾਂ ਤੋਂ ਕੁਝ ਖਾਧਾ ਨਹੀਂ ਸੀ, ਬਿਮਾਰ ਸੀ ਤੇ ਖਾਣ ਪੀਣ ਦੇ ਨਾਲ-ਨਾਲ ਚੱਲਣ ਫਿਰਨ ਦੇ ਵਿੱਚ ਵੀ ਉਹ ਅਸਮਰਥ ਸੀ। ਅਸਮਰਥ ਹੋਣ ਕਰਕੇ ਉਹਦੀ ਮੈਡੀਕਲ ਫੈਸਿਲਿਟੀ ਨਹੀਂ ਮਿਲ ਪਾ ਰਹੀ ਸੀ ਤੇ ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਨੂੰ ਇਹ ਗੱਲ ਪਤਾ ਲੱਗੀ ਤੇ ਉਹਨਾਂ ਨੇ ਤੁਰੰਤ ਪ੍ਰਭਾਵ ਤੇ ਐਕਸ਼ਨ ਲੈਂਦੇ ਹੋਏ ਆਦੇਸ਼ ਦਿੱਤੇ ਤੇ ਉਸ ਤੋਂ ਬਾਅਦ ਟੀਮ ਨੇ ਐਕਸ਼ਨ ਲਿਆ ਤੇ ਏਅਰਲਿਫਟ ਕਰਕੇ ਟਾਂਡਾ ਮੈਡੀਕਲ ਕਾਲਜ ਕਾਂਗੜਾ ਵਿਖੇ ਉਹਨਾਂ ਨੂੰ ਏਅਰਲਿਫਟ ਕੀਤਾ ਗਿਆ ਤੇ ਉੱਥੇ ਹੁਣ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਤੁਹਾਨੂੰ ਕਿ ਸਿੱਧੇ ਤੌਰ ਤੇ ਜਿੱਥੇ ਇੱਕ ਵਾਰੀ ਮੁੜ ਤੋਂ ਇਨਸਾਨੀਅਤ ਭਾਵਨਾਵਾਂ ਦਾ ਪਰਚੇ ਸਮਝਣ ਦੇ ਤਰੀਕੇ ਨਾਲ ਦਿੰਦੇ ਹੋਏ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਹੈਲੀਕਾਪਟਰ ਭੇਜ ਕੇ ਬਿਮਾਰੀ ਦੇ ਨਾਲ ਜੂਝ ਰਹੀ 69 ਸਾਲਾ ਬਜ਼ੁਰਗ ਬੀਬੀ ਕਪੂਰੀ ਦੇਵੀ ਨੂੰ ਵੱਡਾ ਬੰਗਾਲ ਤੋਂ ਏਅਰਲਿਫਟ ਕਰਕੇ ਟਾਂਡਾ ਮੈਡੀਕਲ ਕਾਲਜ ਕਾਂਗੜਾ ਪਹੁੰਚਾਇਆ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਜਿਵੇਂ ਹੀ ਪਤਾ ਚੱਲਿਆ ਸੀ ਇਸ ਗੱਲ ਬਾਰੇ ਕਿ ਕਾਂਗੜਾ ਦੀ ਰਹਿਣ ਵਾਲੀ, ਜੋ ਕਿ ਬੜਾ ਬੰਗਾਲ ਦੀ ਸਥਾਨਕ ਆ, ਕਪੂਰੀ ਦੇਵੀ ਪਿਛਲੇ ਇੱਕ ਹਫ਼ਤੇ ਤੋਂ ਅਸਵਸਥ ਹੈ ਤੇ ਖਾਣ ਪੀਣ ਨੂੰ ਲੈ ਕੇ ਚੱਲਣ ਫਿਰਨ ਦੇ ਵਿੱਚ ਵੀ ਉਹਨੂੰ ਦਿੱਕਤ ਆ ਰਹੀ ਹੈ ਤੇ ਉਸ ਮਹਿਲਾ ਨੂੰ ਏਅਰਲਿਫਟ ਕੀਤਾ ਗਿਆ ਤੇ ਚੰਗੀਆਂ ਜਿਹੜੀਆਂ ਸਿਹਤ ਸੁਵਿਧਾਵਾਂ ਨੇ ਉਹਨਾਂ ਨੂੰ ਦੇਣ ਦੇ ਲਈ ਨਿਰਦੇਸ਼ ਜਿਹੜੇ ਸੀ ਉਹ ਦਿੱਤੇ ਗਏ। ਹੈਲੀਕਾਪਟਰ ਦੇ ਮਾਧਿਅਮ ਦੇ ਨਾਲ ਅੱਜ ਸਵੇਰੇ ਕਪੂਰੀ ਦੇਵੀ ਨੂੰ ਵੱਡਾ ਬੰਗਾਲ ਤੋਂ ਲੈ ਕੇ ਏਅਰਲਿਫਟ ਕੀਤਾ ਗਿਆ ਤੇ ਉਹਨਾਂ ਨੂੰ ਟਾਂਡਾ ਮੈਡੀਕਲ ਕਾਲਜ ਦੇ ਵਿੱਚ ਸਿਹਤ ਸੁਵਿਧਾਵਾਂ ਦਾ ਲਾਭ ਦੇਣ ਦੇ ਵਾਸਤੇ ਭਰਤੀ ਕਰਵਾਇਆ ਗਿਆ। ਕਪੂਰੀ ਦੇਵੀ ਨੂੰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਹੈ ਤੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਉਹਨਾਂ ਦੇ ਛੇਤੀ ਠੀਕ ਹੋਣ ਦੀ ਕਾਮਨਾ ਵੀ ਕੀਤੀ ਆ। ਪਰ ਇਸ ਚੀਜ਼ ਦੇ ਲਈ ਜਿੱਥੇ ਇੱਕ ਪਾਸੇ ਪਰਿਵਾਰਕ ਮੈਂਬਰ ਸੁਖਵਿੰਦਰ ਸਿੰਘ ਸੁੱਖੂ ਦਾ ਵੀ ਧੰਨਵਾਦ ਕਰ ਰਹੇ ਹਨ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਸੀਐਮ ਹਨ, ਤੇ ਦੂਜੇ ਪਾਸੇ ਜਿਹੜੀ ਟੀਮ ਉਹਨਾਂ ਨੂੰ ਏਅਰਲਿਫਟ ਕਰਕੇ ਲਿਆਈ ਤੇ ਹੁਣ ਜਿਹੜੇ ਡਾਕਟਰ ਉਹਨਾਂ ਨੂੰ ਟ੍ਰੀਟਮੈਂਟ ਦੇ ਰਹੇ ਨੇ, ਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਐਕਸ਼ਨ ਜਿਹੜਾ ਮੁੱਖ ਮੰਤਰੀ ਨੇ ਲਿਆ ਤੇ ਹੁਣ ਪੂਰੇ ਸੂਬੇ ਨਹੀਂ ਮੁਲਕ ਭਰ ਦੇ ਵਿੱਚ ਇਹੀ ਗੱਲ ਹੋ ਰਹੀ ਆ ਕਿ ਜਿਸ ਤਰੀਕੇ ਨਾਲ ਸੀਐਮ ਸਾਹਿਬ ਨੇ ਇੱਕ ਇਨਸਾਨ ਹੋਣ ਦੀ ਭਾਵਨਾ ਨੂੰ ਸਮਝਿਆ ਹੈ ਤੇ ਇਸ ਨੂੰ ਸਮਝਦੇ ਹੋਏ ਜਿਹੜਾ ਐਕਸ਼ਨ ਲਿਆ, ਜੇਕਰ ਪੂਰੇ ਮੁਲਕ ਦੇ ਵਿੱਚ ਇਹੋ ਜਿਹੇ ਐਕਸ਼ਨ ਲਿੱਤੇ ਜਾਣ ਜਾਂ ਇਹੋ ਜਿਹੇ ਕੰਮ ਹੋਣ ਤੇ ਸ਼ਾਇਦ ਲੋਕਾਂ ਨੂੰ ਕਦੇ ਵੀ ਸਿਹਤ ਸੁਵਿਧਾਵਾਂ ਨੂੰ ਲੈ ਕੇ ਜਿਹੜਾ ਸੀ ਉਹ ਦੋ ਚਾਰ ਸਮੱਸਿਆ ਦੇ ਵਿੱਚ ਨਹੀਂ ਹੋਣਾ ਪਏਗਾ।